ਗੁਰੂ ਦੇ ਦਰਬਾਰ 'ਚ ਬੈਠੇ ਗੁਰੂ ਕੇ ਪਿਆਰ ਵਾਲਿਓ, ਗੁਰਦੇਵ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੇ ਬੜਾ ਕੁਝ ਸੁਣਿਆ ਹੈ, ਸੁਣਦੇ ਹੀ ਆ ਰਹੇ ਹਾਂ। 86 ਤੋਂ ਜਦ ਦਿਓ ਸਿੰਘ ਸ਼ਹੀਦ ਹੋਏ ਆ, ਉਹਨਾਂ ਦੀ ਹਰ ਸਾਲ ਗੱਲ ਚੱਲਦੀ ਰਹਿੰਦੀ ਹੈ। ਇਨਸਾਫ ਤੇ ਮਿਲਣਾ ਨਹੀਂ, ਇਹ ਆਪਾਂ ਨੂੰ ਪਤਾ ਹੈ। ਵਾਹ ਆਪਣਾ ਉਹਨਾਂ ਲੋਕਾਂ ਦੇ ਨਾਲ ਹੈ, ਉਸ ਬ੍ਰਾਹਮਣ ਬਿਰਤੀ ਦੇ ਨਾਲ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ, ਜਿਨ੍ਹਾਂ ਦੇ ਵੱਡੇ ਵਡੇਰੇ ਜੇਲ੍ਹਾਂ ਚੋਂ ਵੀ ਛਡਾਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਾਦਾ ਜੀ ਨੇ। ਉਹਨਾਂ ਲੋਕਾਂ ਨਾਲ ਆਪਣਾ ਵਾਹ ਹੈ। ਛਡਾਉਣ ਦੇ ਬਾਅਦ ਵੀ ਉਹ ਗੁਰੂ ਘਰ ਦੇ ਵਿਰੋਧੀ ਰਹੇ। ਅੱਜ ਤੱਕ ਵਿਰੋਧ ਇਹ ਰਹਿਣਾ ਉਹਨਾਂ ਦਾ ਆਪਣੇ ਨਾਲ, ਕਿਉਂਕਿ ਸੱਚ ਨੂੰ ਤਕਲੀਫ ਹੁੰਦੀ ਹੈ ਸਦਾ, ਉਹ ਨਹੀਂ ਸੁਣਿਆ ਜਾਂਦਾ। ਦੀਵਾ ਕੋਈ ਜਗਦਾ ਹੈ, ਬੁਝਣ ਦਾ ਉਹਨੂੰ ਹੀ ਡਰ ਹੈ, ਜਿਹੜਾ ਪਹਿਲਾਂ ਹੀ ਬੁਝਿਆ ਆ ਉਹਨੂੰ ਕਾਹਦਾ ਡਰ। ਇਹ ਗੁਰਮਤਿ ਦਾ ਜੀਵ ਦੀਵਾ ਹੈ, ਇਹਦੇ ਦੁਆਲੇ ਸਾਰੇ ਹੋਏ ਨੇ। ਉਹਨਾਂ ਲੋਕਾਂ ਨਾਲ ਵਾਹ ਆਪਣਾ ਜਿਹੜੇ ਸਦਾ ਹੀ ਧੋਖਾ ਕਰਦੇ ਨੇ, ਸਦਾ ਹੀ ਧੋਖੇਬਾਜ਼ ਨੇ। ਕੌਮ ਨਾਲ ਪਤਾ ਨਹੀਂ ਕੌਮ ਨੂੰ ਕਦੋਂ ਸਮਝ ਆਉਣੀ ਸਾਡੀ ਨੂੰ ਵੀ ਸਾਡੇ ਨਾਲ ਵਾਰ-ਵਾਰ ਧੋਖਾ ਹੁੰਦਾ ਹੈ, ਅਸੀਂ ਫੇਰ ਉਹਨਾਂ ਤੇ ਇਤਬਾਰ ਕਰਦੇ ਹਾਂ। ਕਬੀਰ ਜੀ ਦਾ ਇੱਕ ਮੈਨੂੰ ਸ਼ਬਦ ਯਾਦ ਆਉਂਦਾ ਹੈ, ਕਹਾਣੀ ਕੁਛ ਇਸ ਤਰ੍ਹਾਂ ਹੈ। ਬਰਸਾਤਾਂ ਦੇ ਦਿਨ ਹੈ, ਕਬੀਰ ਜੀ ਦੇ ਵਿਹੜੇ 'ਚ ਇੱਕ ਨਿੰਮ ਦਾ ਬੂਟਾ ਉੱਗ ਪਿਆ। ਕਬੀਰ ਜੀ ਬੜੇ ਖੁਸ਼ ਹੋਏ, ਭਗਤ ਕਬੀਰ ਜੀ, ਬਾਣੀ ਜ਼ਿਕਰ ਹੈ, ਬੜੇ ਖੁਸ਼। ਘਰਵਾਲੀ ਨੂੰ ਕਹਿੰਦੇ ਨੇ, ਆਪਣੀ ਘਰਵਾਲੀ ਲੋਈ ਨੂੰ, ਜਦੋਂ ਬਰਸਾਤਾਂ ਖਤਮ ਹੋ ਜਾਣ ਇਹ ਬੂਟਾ ਆਪਾਂ ਪਾਲਣਾ ਹੈ, ਛਾਏਦਾਰ ਦਰਖਤ ਹੋ ਜਾਏਗਾ, ਰੋਜ਼ਮੱਰਾ ਦੀ ਦਾਤਣ ਮਿਲੇਗੀ ਇਹਦੇ ਤੋਂ। ਜਦੋਂ ਬਰਸਾਤਾਂ ਮੁੱਕਦੀਆਂ ਇਹਨੂੰ ਪਾਣੀ ਦਾ, ਇਹਨੂੰ ਸਿੰਜਿਆ ਕਰਨਾ ਹੈ। ਬਰਸਾਤਾਂ ਲੰਘੀਆਂ, ਲੋਈ ਮਟਕਾ ਭਰ ਕੇ ਪਾਣੀ ਦਾ ਲਿਆਈ ਤੇ ਪਾਉਣ ਲੱਗੀ। ਕਬੀਰ ਸਾਹਿਬ ਪੁੱਛਦੇ ਨੇ, ਪਾਣੀ ਕਿੱਥੋਂ ਲਿਆਈ ਹੈ? ਉਹ ਕਹਿੰਦੀ ਲਾਗੇ ਖੂਹ ਤੋਂ। ਕਬੀਰ ਸਾਹਿਬ ਕਹਿੰਦੇ ਨਹੀਂ, ਇਹਨੂੰ ਖੂਹ ਦਾ ਪਾਣੀ ਨਹੀਂ ਪਾਉਣਾ, ਇਹਨੂੰ ਗੰਗਾ ਦਾ ਪਾਣੀ ਪਾਉਣਾ ਹੈ, ਜਿਹਨੂੰ ਪਵਿੱਤਰ ਸਮਝਦੇ ਨੇ, ਬੜਾ ਇਸ਼ਨਾਨ ਚੱਲ ਰਿਹਾ ਹੈ। ਕਹਿੰਦੇ ਇਹਨੂੰ ਗੰਗਾ ਦਾ ਪਾਣੀ ਪਾਉਣਾ, ਬ੍ਰਾਹਮਣ ਪਵਿੱਤਰ ਸਮਝਦਾ ਹੈ ਨਾ।
ਸਤ ਬਚਨ ਭਗਵਾਨ ਜੀ ਕਹਿ ਕੇ, ਭਗਤ ਜੀ ਕਹਿ ਕੇ ਉਹ ਗੰਗਾ ਤੋਂ ਮਟਕਾ ਭਰ ਕੇ ਲਿਆਉਂਦੀ। ਜਦੋਂ ਲੋੜ ਪੈਂਦੀ ਹੈ ਗੰਗਾ ਤੋਂ ਲਿਆ ਕੇ ਪਾਣੀ ਉਹਨੂੰ ਪਾਉਂਦੀ ਹੈ। ਕੁਛ ਸਮਾਂ ਬੀਤਿਆ, ਕੁਛ ਸਾਲ ਲੰਘੇ, ਦਰਖਤ ਵੱਡਾ ਹੋਇਆ ਹੈ। ਕਬੀਰ ਜੀ ਬੜੇ ਖੁਸ਼ ਹੋਏ। ਸਵੇਰੇ ਸਵੇਰੇ ਅੰਮ੍ਰਿਤ ਵੇਲੇ ਟਾਹਣੀ ਤੋੜੀ, ਦਾਤਣ ਬਣਾ ਕੇ ਮੂੰਹ 'ਚ ਪਾਈ, ਪਰੇ ਸੁੱਟ ਦਿੱਤੀ। ਘਰ ਵਾਲੀ ਪੁੱਛਦੀ ਹੈ, ਭਗਤ ਜੀ ਮੈਂ ਬੜੀ ਹੈਰਾਨ ਹੈ, ਦਾਤਣ ਕੀਤੀ ਨਹੀਂ, ਪਰੇ ਸੁੱਟ ਦਿੱਤੀ। ਉਹ ਕਹਿੰਦਾ ਤੂੰ ਇਸ ਗੱਲ ਤੇ ਹੈਰਾਨ ਹੈ ਵੀ ਮੈਂ ਦਾਤਣ ਨਹੀਂ ਕੀਤੀ, ਮੈਂ ਇਸ ਗੱਲ ਤੇ ਹੈਰਾਨ ਹਾਂ ਇੰਨੇ ਸਾਲਾਂ ਦੀ ਮਿਹਨਤ ਵਿਅਰਥ ਚਲੀ ਗਈ, ਇਹ ਕੰਬਖਤ ਕੌੜੀ ਦੀ ਕੌੜੀ ਰਹੀ, ਇਹਨੇ ਆਪਣੀ ਕੁੜੱਤਣ ਨਹੀਂ ਛੱਡੀ। ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਉਹਾਂ ਕੋ ਸਹਿਜ ਨ ਜਾਈ। ਉਹਨਾਂ ਲੋਕਾਂ ਨਾਲ ਆਪਣਾ ਵਾਹ ਹੈ ਬ੍ਰਾਹਮਣ ਨਾਲ, ਇਹ ਸੁਭਾਅ ਨਹੀਂ ਛੱਡਦਾ। ਤੁਸੀਂ ਜਿੰਨਾ ਮਰਜ਼ੀ ਇਹਨਾਂ ਦਾ ਭਲਾ ਕਰ ਲਓ, ਗੁਰੂ ਸਾਹਿਬ ਕਰਦੇ ਰਹੇ ਨੇ। ਚਾਰੇ ਹੀ ਸਾਹਿਬਜ਼ਾਦੇ ਸ਼ਹੀਦ, ਗੁਰੂ ਸਾਹਿਬ ਆਪ ਸ਼ਹੀਦ, ਮਾਤਾ ਸ਼ਹੀਦ, ਭੂਆ ਦੇ ਪੁੱਤ ਸ਼ਹੀਦ, ਸਾਰਾ ਪਰਿਵਾਰ ਸ਼ਹੀਦ। ਇਹਨਾਂ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹੀਦੀ ਦਿੱਤੀ। ਇਹਨਾਂ ਲਈ ਇਹਨਾਂ ਦੇ ਅੰਦਰੋਂ ਕੁੜੱਤਣ ਨਹੀਂ ਜਾ ਸਕਦੀ, ਬਾਣੀ ਕਹਿੰਦੀ ਏ। ਇਹ ਐਸੇ ਲੋਕ ਨੇ, ਇਹਨਾਂ ਤੇ ਇਤਬਾਰ ਸਾਡੇ ਵੱਡਿਆਂ ਨੇ ਕੀਤਾ ਹੈ। ਇਹਨਾਂ ਨੂੰ ਆਜ਼ਾਦ ਕਰਾਇਆ ਸਿੱਖ ਕੌਮ ਨੇ, ਸ਼ਹੀਦੀਆਂ ਦਿੱਤੀਆਂ ਸਿੱਖ ਕੌਮ ਨੇ, ਫਾਂਸੀਆਂ ਤੇ ਚੜ੍ਹੀ ਸਿੱਖ ਕੌਮ, ਜਾਇਦਾਦਾਂ ਕੁਰਕ ਹੋਈਆਂ ਸਿੱਖ ਕੌਮ ਦੀਆਂ, ਜੇਲ੍ਹਾਂ ਪਾਣੀ ਜੇਲ੍ਹਾਂ 'ਚ ਗਈਆਂ, ਸਿੱਖ ਗਏ ਜੇਲ੍ਹਾਂ 'ਚ। ਇਹਨਾਂ ਨੂੰ ਰਾਜ ਭਾਗ ਲੈ ਕੇ ਦੇ ਦਿੱਤਾ। ਇਹਨਾਂ ਨੇ ਵਾਅਦੇ ਕੀਤੇ ਸਿੱਖਾਂ ਨਾਲ, ਭਰੋਸਾ ਕੀਤਾ ਸਿੱਖਾਂ ਨੇ ਇਹਨਾਂ ਤੇ। ਆਹ ਹੋ ਰਿਹਾ ਸਾਡੇ ਨਾਲ। ਇਹਨਾਂ ਤੇ ਭਰੋਸਾ ਕਰਨਾ ਗਲਤੀ ਹੈ ਸਾਡੀ, ਅੱਜ ਵੀ ਗਲਤੀ ਹੈ। ਹੁਣੇ ਹੀ ਸਮਝ ਜਾਈਏ। ਸਾਰੀ ਕੌਮ ਕਿਉਂ ਨਹੀਂ ਸਮਝਦੀ, ਵਿਰੋਧ ਕਿਉਂ ਕਰਦੇ ਨੇ ਖਾਲਿਸਤਾਨ ਦਾ, ਆਪਣੇ ਘਰ ਦਾ? ਇਹ ਤੋਂ ਬਿਨਾਂ ਗੁਜ਼ਾਰਾ ਕੌਮ ਦਾ ਹੋ ਹੀ ਨਹੀਂ ਸਕਦਾ। ਇੰਨਾ ਕੁਝ ਹੋ ਗਿਆ ਹੈ, ਅਜੇ ਵੀ ਸਮਝ ਨਹੀਂ ਆਉਂਦੀ, ਕਦੋਂ ਸਮਝ ਆਊਗੀ? ਇਸੇ ਹੀ ਗੱਲ ਦਾ ਦੁੱਖ ਹੈ। ਜਿਹਨੂੰ ਜਿਹਨੂੰ ਸਮਝ ਆਉਂਦੀ ਆ ਉਹਨਾਂ ਉਹਨਾਂ ਨੂੰ ਜੇਲ੍ਹਾਂ 'ਚ ਧੱਕੀ ਜਾਂਦੇ ਜਾਂ ਸ਼ਹੀਦ ਕਰੀ ਜਾਂਦੇ। ਬਾਕੀ ਪੈਸਾ ਕਮਾਉਣ ਤੇ ਲੱਗੇ ਆ, ਜਿਹਨੇ ਨਾਲ ਨਹੀਂ ਜਾਣਾ ਇੱਥੇ ਹੀ ਰਹਿ ਜਾਂਦਾ ਸਭ ਕੁਝ।
ਨਾਲ ਜਾਂਦੀ ਅਣਖ, ਗੈਰਤ। ਗੁਰੂ ਕੇ ਬਣੀਏ, ਬਾਣੀ ਪੜ੍ਹੀਏ, ਅੰਮ੍ਰਿਤ ਛਕੀਏ, ਇਸ ਫੌਜ 'ਚ ਦਾਖਲ ਹੋਈਏ, ਜ਼ਰੂਰੀ ਹੈ। ਇਹੀ ਮੇਰੀਆਂ ਬੇਨਤੀਆਂ ਆਪ ਨੂੰ। ਸ਼ਹੀਦਾਂ ਦੀ ਗੱਲ ਤੇ ਚੱਲਦੀ ਹੈ, ਬੜਾ ਕੁਝ ਸੁਣਿਆ ਆਪਾਂ, ਸਵੇਰ ਦਾ ਬੈਠੇ ਹਾਂ, ਸੁਣ ਰਹੇ ਹਾਂ। ਆਪਾਂ ਵੀ ਤੁਰਨਾ ਹੈ, ਆਪਾਂ ਵੀ ਕੁਝ ਕਰੀਏ। ਕੁਝ ਨਹੀਂ ਕਰ ਸਕਦੇ, ਵਿਰੋਧ ਨਾ ਕਰੀਏ, ਸਾਥ ਦਈਏ ਜਿੰਨਾ ਦੇ ਸਕਦੇ ਹਾਂ ਸ਼ਹੀਦਾਂ ਦਾ। ਸ਼ਹੀਦ ਜਿਹੜੇ ਤੁਰੇ ਨੇ ਕੌਮ ਲਈ, ਜੋ ਕਰ ਰਹੇ ਨੇ ਜੱਦੋ ਜਹਿਦ, ਉਹਦੇ ਵਿੱਚ ਆਪਾਂ ਜੁਟੀਏ। ਵਾਹ ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਦੇ ਅੰਦਰੋਂ ਕੁੜੱਤਣ ਜਾ ਨਹੀਂ ਸਕਦੀ। ਤੁਸੀਂ ਜੋ ਮਰਜ਼ੀ ਉਹਨਾਂ ਦਾ ਭਲਾ ਕਰ ਲਓ, ਉਹ ਸਿੱਖ ਕੌਮ ਨੂੰ ਦੇਖਣਾ ਨਹੀਂ ਚਾਹੁੰਦੇ। ਤੇ ਅਸੀਂ ਐਸਾ ਬੂਟਾ ਸਤਿਗੁਰਾਂ ਨੇ ਲਾਇਆ ਹੈ, ਜਿੰਨੇ ਮਰਜ਼ੀ ਉਹ ਸ਼ਹੀਦ ਕਰ ਦੇਣ, ਇਹ ਮੁੱਕਣੇ ਨਹੀਂ। ਇਹ ਬੂਟਾ ਕਲਗੀਆਂ ਵਾਲੇ ਦਾ ਹੈ, ਸਾਰੀ ਦੁਨੀਆ ਤੇ ਇਦਾਂ ਹੀ ਇਹ ਜਗਦਾ ਰਹੇਗਾ। ਗੁਰੂ ਕਿਰਪਾ ਕਰੇ, ਆਪਾਂ ਉਧਰ ਨੂੰ ਤੁਰੀਏ, ਆਪਣੇ ਘਰ ਵੱਲ ਨੂੰ ਤੁਰੀਏ। ਘਰ ਬਣ ਜਾਏਗਾ, ਬਹੁਤ ਕੁਝ ਮਿਲ ਜਾਏਗਾ। ਉਹ ਯਾਰੋ, ਪੰਛੀ ਵੀ ਆਪਣਾ ਘਰ ਬਣਾਉਂਦੇ ਐ, ਸਿੱਖਾ ਤੈਨੂੰ ਨਹੀਂ ਚਾਹੀਦਾ? ਜ਼ਰੂਰੀ ਹੈ। ਭੁੱਲ ਚੁੱਕ ਦੀ ਖਿਮਾ, ਸ਼ਹੀਦਾਂ ਨੂੰ ਨਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।